ਹਾਂਜੀ, ਕੀ ਨਾਮ ਹੈ ਤੁਹਾਡਾ?
ਕਲਮੀ।
ਤੁਸੀਂ ਮੂੰਹ ਨਹੀਂ ਸਾਫ਼ ਕਰਿਆ ਆਪਦਾ? ਕਰੋ ਹੱਥ ਨਾਲ ਸਾਫ਼। ਰੁਮਾਲ ਹੈਗੀ? ਕੱਲ ਤੋਂ ਲੈ ਕੇ ਆਇਆ ਕਰ। ਕੀ ਖਾ ਕੇ ਹਟਿਆ?
ਪੰਜੀਰੀ।
ਤੂੰ ਦੱਸ ਕੀ ਖਾਧਾ?
ਸੀੜੀ।
ਹੈ ਸੀਰੀ?
ਪੰਜੀਰੀ।
ਪੰਜੀਰੀ ਖਾਧੀ ਹੈ। ਕਿਹੜੀ ਕਲਾਸ 'ਚ ਪੜ੍ਹਦਾ ਤੂੰ?
ਨਰਸਰੀ ਚ।
ਅੱਛਾ, ਕੀ ਆਂਦਾ ਫਿਰ ਤੈਨੂੰ? ਹੂੰ? ਕੀ ਆਂਦਾ ਤੈਨੂੰ? ਤੇਰੇ ਵਾਲ ਵੀ ਦੇਖੀ ਕਾਲੇ ਨਹੀਂ ਹੈਗੇ ਨਾ, ਵਾਲ ਵੀ ਤੇਰੇ ਗੋਰੇ ਗੋਰੇ ਜਿਹੇ ਨੇ, ਹੈ ਨਾ? ਸਕੂਲ ਵਧੀਆ ਸਾਡਾ? ਹੂੰ? ਕੀ ਸਕੂਲ ਦਾ ਕੀ ਨਾਮ ਹੈ ਦੱਸ? ਕੀ ਕਰ ਰਹੀ ਐ ਦੱਸ, ਮੈਂ ਕੀ ਕਰ ਰਹੀ ਹਾਂ? ਮੈਂ ਕੀ ਕਰ ਰਹੀ ਹਾਂ? ਪੋਇਮ ਸੁਣਾਈ ਆਂਦੀ ਕਿ ਨਹੀਂ ਆਂਦੀ? ਉਹ ਸੁਣਾ ਦੇ ਨਿੱਕੀ ਜੀ ਮੈਂ ਮੁੰਨੀ।
ਉਂਦੀ ਦੀ।
ਹੈ? ਆਉਂਦੀ ਨਹੀਂ? ਕਿਹੜੀ?
ਮੈਡਮ ਜੀ ਨਮਸਤੇ।
ਕਿਹੜੀ ਆਂਦੀ ਹੈ?
ਇਹਨੂੰ ਮੈਡਮ ਜੀ ਨਾਲ।
ਮੈਡਮ ਜੀ ਨਮਸਤੇ ਸੁਣਾ।
ਮੈਡਮ ਜੀ ਨਮਸਤੇ।
ਨਮਸਤੇ ਤਾਂ ਕਰ ਫਿਰ। ਮੈਡਮ ਜੀ ਨਮਸਤੇ ਕਰ, ਕਰਕੇ ਦਿਖਾ ਨਮਸਤੇ। ਤੇਰਾ ਮੂੰਹ ਦੱਸਾਂ ਕਿਹਦੇ ਵਰਗਾ ਹੈ? ਸਾ- ਤੇਰਾ ਮੂੰਹ ਦੱਸਾਂ ਕਿਹਦੇ ਵਰਗਾ? ਸਾਡੇ ਘਰੇ ਇੱਕ ਚੂਹਾ ਹੈ ਛੋਟਾ ਜਿਹਾ, ਗੋਰਾ ਜਿਹਾ ਚੂਹਾ। ਉਹਨੂੰ ਜਦੋਂ ਕੋਈ ਅਸੀਂ ਦੇਖ ਲੈਂਦੇ ਹਾਂ ਨਾ, ਖੁੱਡ 'ਚ ਵੜ ਜਾਂਦਾ। ਤੂੰ ਵੀ ਖੁੱਡ 'ਚ ਵੜ ਜਾਂਦਾ ਹੈ? ਜਦੋਂ ਮੈਂ ਤੈਨੂੰ ਦੇਖ ਲੈਂਦੀ ਆ, ਤੂੰ ਆਪਣੀ ਕਲਾਸ 'ਚ ਭੱਜ ਜਾਂਦਾ ਹੈ ਨਾ? ਭੱਜਦਾ ਹੁੰਦਾ? ਪੋਇਮ ਤਾਂ ਸੁਣਾ ਦੇ। ਮੈਡਮ ਜੀ ਨਮਸਤੇ ਵਾਲੇ ਸੁਣਾਈ। ਮੈਡਮ ਜੀ ਨਮਸਤੇ।
ਮੈਡਮ ਜੀ ਨਮਸਤੇ, ਸੋਹਣੇ ਸਾਡੇ ਬਸਤੇ, ਸੋਹਣੀ ਸਾਡੀ ਸਕੂਟੀ, ਸਾਨੂੰ ਵੀ ਦੇ ਦਿਓ ਸੂਟ, ਅਸੀਂ ਵੀ ਰਾਜਾ ਬਣ, ਅਸੀਂ ਵੀ ਟੀਚਰ ਬਣਨਾ।
ਅੱਛਾ, ਸੋਹਣੇ ਸਾਡੇ ਬਸਤੇ। ਫਿਰ ਬਸਤਾ ਲਿਆ ਕੇ ਦਿਖਾ, ਦੇਖਾ ਤੇਰਾ ਸੋਹਣਾ। ਲਿਆ ਕੇ ਦਿਖਾਈ। ਜਾਈ, ਜਾ ਜਾ, ਭੱਜ ਜਾ, ਜਲਦੀ ਲੈ ਕੇ ਆਈ।